ਦਰਸ਼ਕੋ, ਪਿਛਲੇ ਦਿਨੀ uppal fram ਵਾਲੀ ਕੁੜੀ ਦੀ ਵੀਡੀਓ ਲੀਕ ਹੋਈ ਸੀ। ਉਸ ਵੀਡੀਓ ਦਾ ਹੁਣ ਸੱਚ ਸਾਹਮਣੇ ਆਇਆ। ਕਹਿੰਦੇ ਉਹਦੇ ਬੁਆਏਫ੍ਰੈਂਡ ਨੇ ਵੀਡੀਓ ਲੀਕ ਕੀਤੇ ਨੇ, ਪਰ ਹੁਣ ਸੱਚਾਈ ਲੋਕਾਂ ਦੇ, ਪਰ ਹੁਣ ਕੀ ਹੋ ਗਿਆ, ਲੋਕ ਹੁਣ ਕੁੜੀ ਦੇ ਪੱਖ 'ਚ ਆ ਗਏ, ਮੁੰਡੇ ਨੂੰ ਗਾਲਾਂ ਕੱਢਣ ਲੱਗ ਗਏ। ਪਹਿਲਾਂ ਕੁੜੀ ਨੂੰ ਗਾਲਾਂ ਕੱਢਦੇ ਸੀ ਵੀ ਉਹਨੇ ਇੱਜ਼ਤਾਂ ਰੋਲਤੀਆਂ, ਹੁਣ ਮੁੰਡੇ ਨੂੰ ਵੀ ਪਰਿਵਾਰ ਨੂੰ ਗਾਲਾਂ ਕੱਢ ਰਹੇ ਨੇ, ਮੁੰਡੇ ਨੂੰ ਗਾਲਾਂ ਕੱਢ ਰਹੇ ਨੇ ਵੀ ਉਹਨੇ ਇਸ ਤਰ੍ਹਾਂ ਵੀਡੀਓ ਲੀਕ ਕੀਤੀ ਆ। ਬਟ ਹੁਣ ਸੱਚਾਈ ਇੱਕ ਹੋਰ ਆਈ ਆ, ਸ਼ਾਇਦ ਮੁੰਡੇ ਦੇ ਪੇਜ ਤੋਂ ਆਈ ਆ। ਮੁੰਡਾ ਕੈਨੇਡਾ ਤੋਂ ਆਇਆ ਸੀਗਾ ਅਤੇ ਵਧੀਆ ਰਿਚ ਫੈਮਿਲੀ ਤੋਂ ਸੀਗਾ। ਇਸ ਕੁੜੀ ਨੇ ਉਹਨੂੰ ਆਪਦੇ ਪਿਆਰ ਦੇ ਜਾਲ 'ਚ ਫਸਾਇਆ ਅਤੇ ਇਹਨਾਂ ਦੀ ਮੰਗਣੀ ਵੀ ਹੋ ਗਈ ਸੀਗੀ। ਅਤੇ ਹੁਣ ਜਦੋਂ ਇਹ ਵੀਡੀਓ ਲੀਕ ਹੋਏ ਨੇ, ਕੁੜੀ ਦੀ ਇੱਕ ਫਰੈਂਡ ਆ, ਉਹਨੇ ਕੁੜੀ ਦਾ ਪਰਦਾਫਾਸ਼ ਕੀਤਾ ਵੀ ਕੁੜੀ ਦੇ ਕਿਵੇਂ ਰਿਲੇਸ਼ਨ ਸੀਗੇ ਪਹਿਲਾਂ ਇੱਕ ਮੁੰਡੇ ਦੇ ਨਾਲ। ਉਹਦਾ ਨਾਮ ਵੀ ਮੈਂਸ਼ਨ ਕੀਤਾ ਹੋਇਆ, ਸਕਰੀਨਸ਼ਾਟ ਲੱਗੇ ਹੋਏ ਨੇ।
ਪ੍ਰਭ ਬੋਲਦਾ।
ਹਾਂ ਹਾਂ।
ਤੇ ਮੈਂ ਕਿਹਾ ਵੀ ਤੇਰਾ ਡੈਡੀ ਕਹਿੰਦਾ ਸੀ ਯਾਰ ਗੱਲ ਕਰਨੀ ਹਜ਼ੂਰ ਸਾਹਿਬ ਤੋਂ ਆਏ ਤੋਂ ਆਏ ਆਏ ਸੌਰੀ ਹਜ਼ੂਰ ਸਾਹਿਬ ਤੋਂ ਆ ਗਏ।
ਹਾਂ ਹਾਂ।
ਤੇ ਮੈਂ ਕਿਹਾ ਉਹਨੂੰ ਕਹਾਂ ਆਇਆ ਕਰ ਲਾ ਗੱਲ, ਘਰ ਦੇ ਬਾਹਰ ਹੀ ਆ।
ਕਿੱਥੇ ਆ?
ਹੁਣ ਤੁਹਾਡੇ ਘਰਾਂ ਬਾਹਰ ਆਉਣਾ, ਬਾਹਰ ਜਾਂ ਅਸੀਂ ਅੰਦਰ ਆਈਏ?
ਅੱਛਾ, ਇੱਕ ਮਿੰਟ, ਮੈਂ ਦੱਸਦੀ ਹਾਂ।
ਉਹ ਕਾਹਦੀਆਂ ਤੁਹਾਡੀਆਂ ਬਦਮਾ
ਆਇਆ ਅਤੇ ਹੁਣ ਇਹ 'ਤੇ ਪ੍ਰੈਸ਼ਰ ਬਣਾ ਰਹੇ ਸੀਗੇ ਵੀ ਵਿਆਹ ਕਰਵਾ, ਬਟ ਇਸ ਮੁੰਡੇ ਨੂੰ ਇਹਦੀ ਹਕੀਕਤ ਦਾ ਪਤਾ ਲੱਗ ਗਿਆ ਸੀਗਾ ਅਤੇ ਇਹ ਤੋਂ ਭੱਜ ਰਿਹਾ ਸੀਗਾ। ਹੁਣ ਇਹ ਤੋਂ ਖਹਿੜਾ ਛਡਵਾ ਰਿਹਾ ਸੀਗਾ ਕੁੜੀ ਤੋਂ, ਪਰ ਕੁੜੀ ਵਾਲੇ ਇਹਦਾ ਖਹਿੜਾ ਨਹੀਂ ਛੱਡ ਰਹੇ ਸੀਗੇ। ਜੋ ਇਲਜ਼ਾਮ ਲਗਾਏ ਜਾ ਰਹੇ ਨੇ ਵੀ ਗੱਡੀ ਦੇ ਵਿੱਚ ਤੁਸੀਂ ਦੇਖਿਆ ਹੀ ਆ, ਨੀਂਦ ਦੇ ਵਿੱਚ ਤਾਂ ਹੈ ਨਹੀਂ ਸੀਗਾ, ਜੋ ਕਹੀ ਜਾਂਦੇ ਨੇ ਨੀਂਦ ਦੀਆਂ ਗੋਲੀਆਂ ਪਾਤੀਆਂ ਸੀਗਾ, ਉਹ ਸਾਰੀ ਚੈਟ ਫੇਕ ਸੀਗੀ, ਇਹਨਾਂ ਨੇ ਬਣਵਾਈ ਸੀਗੀ। ਅਤੇ ਕੋਈ ਵੀ ਨੀਂਦ ਦੇ ਵਿੱਚ ਇਸ ਤਰ੍ਹਾਂ ਦਾ ਕੰਮ ਨਹੀਂ ਕਰਦਾ। ਕੁੜੀ ਨੂੰ ਸਾਰੀ ਸੁਰਤ ਸੀਗੀ, ਤੁਸੀਂ ਵੀਡੀਓ ਦੇਖੀ ਹੋਣਗੇ ਮੋਸਟਲੀ ਸਭ ਨੇ। ਅਤੇ ਵੀ ਮੁੰਡੇ ਨੂੰ ਧੋਖਾ
ਪ੍ਰਭ ਬੋਲਦਾ।
ਹਾਂ ਹਾਂ।
ਹੀ ਦੇ ਰਹੀ ਸੀ, ਕਿਉਂਕਿ 2 ਸਾਲ ਪਹਿਲਾਂ ਇਹ ਕਿਸੇ ਹੋਰ ਮੁੰਡੇ ਨਾਲ ਸੀ, ਹੁਣ ਇਸ ਮੁੰਡੇ ਨਾਲ ਸੀ।
ਤੇ ਮੈਂ ਕਿਹਾ ਵੀ ਤੇਰਾ ਡੈਡੀ ਕਹਿੰਦਾ ਸੀ ਯਾਰ ਗੱਲ ਕਰਨੀ ਹਜ਼ੂਰ ਸਾਹਿਬ ਤੋਂ ਆਏ ਤੋਂ ਆਏ ਆਏ ਸੌਰੀ ਹਜ਼ੂਰ ਸਾਹਿਬ ਤੋਂ ਆ ਗਏ।
ਇਹ ਮੁੰਡੇ ਨੇ ਇਹਦੇ ਵੀਡੀਓ ਤਾਂ ਲੀਕ
ਹਾਂ ਹਾਂ।
ਤੇ ਮੈਂ ਕਿਹਾ ਉਹਨੂੰ ਕਹਾਂ ਆਇਆ ਕਰ ਲਾ ਗੱਲ, ਘਰ ਦੇ ਬਾਹਰ ਹੀ ਆ।
ਕੀਤੇ ਨੇ ਕਿਉਂਕਿ ਇਹ 'ਤੇ ਪ੍ਰੈਸ਼ਰ ਬਣਾ ਰਿਹਾ ਸੀਗਾ। ਇਹਦਾ
ਕਿੱਥੇ ਆ?
ਹੁਣ ਤੁਹਾਡੇ ਘਰਾਂ ਬਾਹਰ ਆਉਣਾ, ਬਾਹਰ ਜਾਂ ਅਸੀਂ ਅੰਦਰ ਆਈਏ?
ਕੁੜੀ ਦਾ ਪਰਿਵਾਰ ਧੱਕੇ ਨਾਲ ਇਹਦਾ ਵਿਆਹ ਕਰ ਰਿਹਾ ਸੀਗਾ, uppal fram ਵਾਲੀ ਨਾਲ
ਅੱਛਾ, ਇੱਕ ਮਿੰਟ, ਮੈਂ ਦੱਸਦੀ ਹਾਂ।
ਉਹ ਕਾਹਦੀਆਂ ਤੁਹਾਡੀਆਂ ਬਦਮਾ।
ਵਿਆਹ ਕਰ ਰਹੇ ਸੀਗੇ ਅਤੇ ਮੁੰਡਾ ਇਹ ਤੋਂ ਇਸ ਗੱਲੋਂ ਭੱਜਦਾ ਸੀਗਾ। ਬਾਕੀ ਤੁਸੀਂ ਸਾਰੀ ਚੈਟ ਪੜ੍ਹ ਲਿਓ, ਤੁਹਾਨੂੰ ਆਪੇ ਪਤਾ ਲੱਗ ਜੂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ।